ਪੁਲਿਸ ਨੇ ਗਨਪੁਆਇੰਟ ਡਕੈਤੀਆਂ ਕਰਨ ਵਾਲੇ ਗਿਰੋਹ ਦਾ ਕੀਤਾ ਪਰਦਾਫਾਸ਼ ਗਿਰੋਹ ਦੇ 4 ਮੈਂਬਰ ਕਾਬੂ ਇੱਕ ਫਰਾਰ ਪ੍ਰਸਵਰਤ ਦੌਰਾਨ ਐਸਪੀ ਗੁਰਪ੍ਰਤਾਪ ਸਿੰਘ ਨੇ ਦੱਸਿਆ ਬਟਾਲਾ ਪੁਲਿਸ ਨੇ ਕਈ ਜ਼ਿਲ੍ਹਿਆਂ ਵਿੱਚ ਗਨਪੁਆਇੰਟ ਤੇ ਵਾਪਰੇ 6 ਡਕੈਤੀਆਂ ਦੇ ਮਾਮਲਿਆਂ ਨੂੰ ਟ੍ਰੇਸ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਇਸੇ ਲੜੀ ਵਿੱਚ 24 ਮਾਰਚ 2025 ਨੂੰ ਬਟਾਲਾ ਦੇ ਥਾਣਾ ਸਿਵਲ ਲਾਈਨ ਦੇ ਅਧਿਕਾਰ ਖੇਤਰ ਵਿੱਚ ਸਥਿਤ ਇੱਕ ਫਲਿੱਪਕਾਰਟ ਐਮਾਜ਼ਨ ਡਿਲੀਵਰੀ ਹੱਥ ਵਿੱਚ ਹੋਈ ਡਕੈਤੀ ਨੂੰ ਵੀ ਫੇਸ ਕਰਨ ਵਿੱਚ ਵੀ ਇੱਕ ਮਹੱਤਮਪੂਰਨ ਸਫਲਤਾ ਪ੍ਰਾਪਤ ਹੋਈ ਹੈ ਜਾਜ ਦੌਰਾਨ ਪਤਾ ਲੱਗਾ ਕਿ ਪੰਜ ਮੈਂਬਰਾਂ ਵਾਲਾ ਇੱਕ ਗਰੋ ਜੋ ਸਾਰੇ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦੇ ਬਸਨੀਖਨ ਇਹਨਾਂ ਡਕੈਤੀਆਂ ਲਈ ਜ਼ਿੰਮੇਵਾਰ ਹਨ ਇਹ ਗਰੋ ਬਟਾਲਾ ਅੰਮ੍ਰਿਤਸਰ ਦਿਹਾਤੀ ਅਤੇ ਤਰਨਤਾਰਨ ਦੇ ਖੇਤਰਾ ਵਿੱਚ ਈ-ਕਮਰਚ ਡਿਲੀਵਰੀ ਸਟੋਰਾਂ ਖਾਸ ਕਰਕੇ ਫਲਿੱਪਕਾਰਟ ਅਤੇ Amazon ਦੁਆਰਾ ਚਲਾਏ ਜਾਣ ਵਾਲੇ ਸਟੋਰ ਅਨੁਸਾਰ ਗਰਮੀ ਨਾਂ નિਸ਼ਾਨਾ ਬਣਾ ਰਹੀ ਸੀ ਟੈਕਨੀਕਲ ਇੰਟੈਲੀਜੈਂਸ ਅਤੇ ਮਨੁੱਖੀ ਖੂਫੀਆ ਜਾਣਕਾਰੀ ਦੇ ਸੁਮੇਲ ਰਹੀ ਬਟਾਲਾ ਪੁਲਿਸ ਗਿਰੋਹ ਦੇ ਮੈਂਬਰਾਂ ਦੀ ਪਛਾਣ ਕਰਨ ਅਤੇ ਉਹਨਾਂ ਨੂੰ ਫੜਨ ਵਿੱਚ ਸਫਲ ਹੋਈ ਦੋਸ਼ੀ ਪਿਛਲੇ 6 ਮਹੀਨਿਆਂ ਵਿੱਚ ਪਾਪਰੇ 6 ਡਕੈਤੀ ਦੇ ਮਾਮਲਿਆਂ ਵਿੱਚ ਮੁੱਖ ਤੌਰ ਤੇ ਉੱਚ ਮੁੱਲ ਵਾਲੇ ਡਿਲੀਵਰੀ ਕੇਂਦਰਾਂ ਨੂੰ ਨਿਸ਼ਾਨਾ ਬਣਾਉਣ ਦੀ ਇੱਕ ਲੜੀ ਵਿੱਚ ਸ਼ਾਮਲ ਪਾਏ ਗਏ ਹਨ। ਇਹਨਾਂ ਕੋਲ ਇੱਕ ਪਿਸਤੌਲ 32 ਬੋਰ ਦੋ ਜਿੰਦਾ ਰੋਂਦ ਇੱਕ ਖਿਡੌਣਾ ਪਿਸਤੌਲ ਵੀ ਬਰਾਮਦ ਹੋਈ ਹੈ ਅਤੇ ਇਹਨਾਂ ਦਾ ਇੱਕ ਸਾਥੀ ਲਾਪਰੀ ਸਿੰਘ ਬਾਸੀ ਸਠਿਆਲਾ ਹਜੇ ਫਰਾਰ ਹੈ। ਉਸ ਨੂੰ ਵੀ ਜਲਦ ਕਾਬੂ ਕੀਤਾ ਜਾਵੇਗਾ। ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਲਾਪਰੀ ਸਿੰਘ ਖੁਸ਼ਪੁਰ ਦੀ ਰਿਪੋਰਟ। ਮਾਣਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਮਾਣਯੋਗ ਡੀਜੀਪੀ ਪੰਜਾਬ ਗੌਰਵ ਯਾਦਵ ਜੀ ਆਈਪੀਐਸ ਮਾਣਯੋਗ ਡੀਏਜੀ ਸਰ ਸਤਿੰਦਰ ਸਿੰਘ ਜੀ ਆਈਪੀਐਸ ਤੇ ਮਾਣਯੋਗ ਐਸਐਸਪੀ ਬਟਾਲਾ সোহੇਲ ਕਾਸਿੰਗ ਮੀਤ ਜੀ ਦਿਸ਼ਾ ਨਿਰਦੇਸ਼ ਦੇ ਹੇਠ ਬਟਾਲਾ ਪੁਲਿਸ ਵੱਲੋਂ ਜਿਹੜਾ ਕ੍ਰਾਈਮ ਦੇ ਅਗੇਂਸਟ ਇੱਕ ਬੜਾ ਸਖਤ ਸਟੈਂਡ ਲੈਂਦੇ ਹੋਏ ਜਿਹੜਾ ਆਰਗੇਨਾਈਜ਼ ਕ੍ਰਾਈਮ ਹੈ ਉਹਦੇ ਵਿੱਚ ਕੁਝ ਵਾਰਦਾਤਾਂ ਹੋਈਆਂ ਸੀਗੀਆਂ ਬਟਾਲਾ ਜ਼ਿਲ੍ਹਾ ਦੇ ਵਿੱਚ ਉਹਨਾਂ ਨੂੰ ਟ੍ਰੇਸ ਕਰਨ ਦੇ ਵਿੱਚ ਬਟਾਲਾ ਪੁਲਿਸ ਕਾਮਯਾਬ ਹੋਈ ਹੈ ਜਿਹੜੇ ਵਿੱਚ ਇੱਕ ਇੰਟਰ ਡਿਸਟ੍ਰਿਕਟ ਜਿਹੜਾ ਗਰੋ ਹੈ ਗੈਂਗ ਸੀਗਾ ਜਿਹੜਾ ਬਟਾਲਾ ਅੰਮ੍ਰਿਤਸਰ ਰੂਟਲ ਤੇ ਤਰਨਤਾਰਨ ਦੀ ਡਿਸਟ੍ਰਿਕਟਸ ਦੇ ਵਿੱਚ 스내ਚਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀਗਾ ਜਿਹੜੇ ਵਿੱਚ ਇਹ ਸਪੈਸੀਫਿਕਲੀ Amazon ਤੇ Flipkart ਦੇ ਜਿਹੜੇ ਸਟੋਰਸ ਨੇ ਜਿਹੜੇ ਜਨਰਲ ਸਟੋਰਸ ਨੇ ਜਿੱਥੋਂ ਡਿਲੀਵਰੀ ਹੁੰਦੀਆਂ ਨੇ ਜਿਹੜੀਆਂ ਅਸੀਂ ਗੁੱਡਸ ਐਂਡ ਪ੍ਰੋਡਕਟਸ ਆਨਲਾਈਨ ਮੰਗਾਨੇ ਆ ਇਹ ਉਹਨਾਂ ਨੂੰ ਟਾਰਗੇਟ ਕਰਦੇ ਸੀਗੇ ਤੇ ਇਹ ਪੰਜ ਮੈਂਬਰੀ ਗਰੋ ਸੀਗਾ ਜਿਹੜਾ ਪਿਛਲੇ 6-7 ਮਹੀਨਿਆਂ ਤੋਂ ਸਰਗਰਮ ਸੀਗਾ ਡਿਫਰੈਂਟ ਡਿਫਰੈਂਟ ਇਹਨਾਂ ਨੇ ਵਾਰਦਾਤਾਂ ਕੀਤੀਆਂ ਇਹਨਾਂ ਦੀ FIRs ਵੀ ਰਜਿਸਟਰ ਹੋਈਆਂ ਸੋ ਇਹਨਾਂ ਨੂੰ ਜਿਹੜੀ ਲਾਸਟ ਐਫਆਈਆਰ ਸਾਡੀ ਸਿਵਲ ਲਾਈਨ ਥਾਣੇ ਦੇ ਵਿੱਚ ਰਜਿਸਟਰ ਹੋਈ 24 ਮਾਰਚ ਨੂੰ ਤੇ ਇਸ ਤੋਂ ਬਾਅਦ ਸਾਰੀ ਸੰਜੀਦਗੀ ਦੇ ਨਾਲ ਸਾਰੇ ਮਸਲੇ ਨੂੰ ਲੈਂਦੇ ਹੋਏ ਡੀਐਸਪੀ ਸਿਟੀ ਸੰਜੀਵ ਜੀ ਦੀ ਦਿਸ਼ਾ ਨਿਰਦੇਸ਼ ਜੀ ਦੀ ਅਗਵਾਈ ਨਾਲ ਸਾਡੇ ਡੀਐਸਪੀ ਡੀ ਰਜੇਸ਼ ਕੱਕੜ ਜੀ ਸਾਡੀ ਸੀਆਈਏ ਦੀ ਟੀਮ ਸਾਰਿਆਂ ਨੇ ਇਹਨੂੰ ਐਜ਼ ਅ ਯੂਨਿਟ ਐਜ਼ ਅ ਟੀਮ ਇਹਨੂੰ ਟ੍ਰੇਸ ਕਰਦੇ ਹੋਏ ਇਹ ਜਿਹੜੇ ਇਹਦੇ ਵਿੱਚੋਂ ਚਾਰ ਦੋਸ਼ੀ ਨੇ ਉਹਨਾਂ ਨੂੰ ਅਸੀਂ ਅਰੈਸਟ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਇਹ ਚਾਰ ਦੋਸ਼ੀਆਂ ਦੇ ਨਾਮ ਜਸਵਿੰਦਰ ਸਿੰਘ ਪੁੱਤਰ ਦਲਜੀਤ ਸਿੰਘ ਵਾਸੀ ਕਾਲੇਕੇ थाना ਖਲਕੀਆਂ ਅੰਮ੍ਰਿਤਸਰ ਦਿਹਾਤੀ ਆਕਾਸ਼ਦੀਪ ਸਿੰਘ ਪੁੱਤਰ ਜਸਵਿੰਦਰ ਸਿੰਘ ਵਾਸੀ ਦੋਲੋਂੰਗਲ थाना ਬਿਆਸ ਅਰਸ਼ਦੀਪ ਸਿੰਘ ਪੁੱਤਰ ਜਸਵਿੰਦਰ ਸਿੰਘ ਦੋਲੋਂੰਗਲ थाना ਬਿਆਸ ਤੇ ਸਨਮਦੀਪ ਸਿੰਘ ਪੁੱਤਰ ਪਵਨਦੀਪ ਸਿੰਘ ਵਾਸੀ ਦੋਲੋਂੰਗਲ थाना ਬਿਆਸ ਇਹ ਚਾਰੋਂ ਦੋਸ਼ੀ ਜਿਹੜੇ ਨੇ ਅੰਮ੍ਰਿਤਸਰ ਦਿਹਾਤੀ ਦੇ ਸੀਗੇ ਇਹਨਾਂ ਦੇ ਵਿੱਚ ਇੱਕ ਦੋਸ਼ੀ ਜਿਹੜਾ ਹਜੇ ਸਾਡੀ ਗ੍ਰਿਫਤ ਤੋਂ ਬਾਹਰ ਭੱਜਿਆ ਹੋਇਆ ਉਹਨੂੰ ਵੀ ਅਸੀਂ ਨਾਮਿਨੇਟ ਕੀਤਾ ਹੋਇਆ ਜਲਦੀ ਗ੍ਰਫਤਾਰ ਕਰਾਂਗੇ ਉਦਾ ਨਾਮ ਹੈ ਲਵਪ੍ਰੀਤ ਸਿੰਘ ਉਰਫ लवली ਪੁੱਤਰ ਸ਼ਮ ਰੇਜ ਸਿੰਘ ਵਾਸੀ ਸਠਿਆਲਾ ਇਹ ਵੀ ਅਫਸਰ ਦੀ ਆਤੀ ਦਾ ਇੱਥੇ ਦੱਸਣ ਯੋਗ ਇਹ ਹੈ ਕਿ ਇਹਨਾਂ ਨੇ ਪਿਛਲੀ 6 ਵਾਰ ਦਾਤਾ ਨੂੰ ਇਹਨਾਂ ਨੇ ਅੰਜਾਮ ਦਿੱਤਾ ਸੀਗਾ ਜਦੇ ਵਿੱਚ ਮੁਕੱਦਮਾ ਨੰਬਰ 225 ਮਿਤੀ 2/9/24 ਜਿਹੜਾ ਕਿ ਥਾਣੇ ਜੜਿਆਲੇ ਦੇ ਵਿੱਚ ਦਰਜ ਹੋਇਆ ਸੀ ਜਦੇ ਵਿੱਚ ਇਹਨਾਂ ਨੇ 2 ਲੱਖ 70 ਹਜ਼ਾਰ ਦੀ ਖੋਹ ਕੀਤੀ ਸੀ ਮੁਕੱਦਮਾ ਨੰਬਰ 190 ਜਿਹੜਾ ਕਿ ਥਾਣਾ ਸਿਟੀ ਤਰਨਤਾਰਨ ਵਿੱਚ 16924 ਨੂੰ ਪਿਛਲੇ ਸਾਲ ਰਜਿਸਟਰ ਹੋਇਆ ਸੀ ਉਹਦੇ ਵਿੱਚ ਇਹਨਾਂ ਨੇ 28437 ਰੁਪਏ ਪਲੱਸ ਇੱਕ ਰੈਡਮੀ ਦਾ ਮੋਬਾਈਲ ਜਿਹੜਾ ਸੀਗਾ ਉਹਦੀ ਖੋਹ ਕੀਤੀ ਸੀਗੀ ਮੁਕੱਦਮਾ ਨੰਬਰ 244 244 1911 2024 ਥਾਣਾ ਬਿਆਸ ਦਾ ਫਿਰ ਤੋਂ ਇਹ ਦਰਜ ਹੋਇਆ ਜਿਹਦੇ ਵਿੱਚ ਇਹਨਾਂ ਨੇ 50000 ਦੀ ਜਿਹੜੀ ਖੋਹ ਕੀਤੀ ਸੀਗੀ ਇਸ ਤੋਂ ਬਾਅਦ ਇਹਨਾਂ ਨੇ ਤਿੰਨ ਮੁਕੱਦਮੇ ਜਿਹੜੇ ਤਿੰਨ ਵਾਰ ਦਾ ਤਾਂ ਸਾਡੇ ਸਿਵਲ ਲਾਈਨ ਥਾਣੇ ਵਿੱਚ ਕੀਤੀਆਂ ਜਿੱਥੇ ਮੁਕੱਦਮਾ ਨੰਬਰ 315 10 12 2024 ਪਿਛਲੇ ਸਾਲ ਦਾ ਜਿਹਦੇ ਵਿੱਚ ਇਹਨਾਂ ਨੇ 1,36,000 ਰੁਪਇਆ 254 ਰੁਪਏ ਪਲੱਸ ਇੱਕੋ ਮੋਬਾਈਲ ਬੰਦ ਡੱਬਾ ਜਿਹੜਾ ਸਿੱਧਾ ਹੀ ਇਹਨਾਂ ਨੇ ਸਟੋਰ ਤੋਂ ਚੱਕ ਲਿਆ ਸੀਗਾ ਨਾਲ ਇਹਦੇ ਇਸ ਤੋਂ ਬਾਅਦ ਐਫ ਆਈ ਆਰ ਨੰਬਰ 73 ਜਿਹੜੀ ਇਸ ਸਾਲ 9325 ਨੂੰ ਰਜਿਸਟਰ ਹੋਈ ਸਿਵਲ ਲਾਈਨ ਥਾਣੇ ਦੇ ਵਿੱਚ ਇਹਦੇ ਵਿੱਚ ਇਹਨਾਂ ਨੇ 6 ਪਾਰਸਲ ਬੂਟਾਂ ਦੇ ਸ਼ੂਜ਼ ਦੇ ਪਾਰਸਲ ਜਿਹੜੇ ਉਹ ਇਹਨਾਂ ਨੇ ਉੱਥੋਂ ਖੋਹ ਕੀਤੀ ਨਾਲ ਲਿਪਸਟਿਕ ਅਤੇ ਬੈਗ ਦਾ ਲੇਡੀਜ਼ ਦਾ ਜਿਹੜਾ ਜੁਐਲਰੀ ਕਾਸਮੈਟਿਕਸ ਦਾ ਸਮਾਨ ਸੀਗਾ ਉਹਦੀ ਖੋਹੀ ਸੀਗੀ ਇਹਦੇ ਨਾਲ ਜਿਹੜੀ ਲਾਸਟ ਐਫਆਈਆਰ ਹੈ ਐਫਆਈਆਰ ਨੰਬਰ 85 ਜਿਹੜੀ 24 ਤਿੰਨ 25 ਨੂੰ ਰਜਿਸਟਰ ਹੋਈ ਹੈ ਸਿਵਲ ਲਾਈਨ ਥਾਣੇ ਦੇ ਵਿੱਚ ਉਹਦੇ ਵਿੱਚ ਇਹਨਾਂ ਨੂੰ ਦੋ ਮੋਬਾਈਲ ਫੋਨ Oppo ਤੇ Motorola ਦਾ ਜਿਹੜਾ ਮੋਬਾਈਲ ਫੋਨ ਉਹਦੀ ਖੋਹ ਕੀਤੀ ਸੀ ਕੁੱਲ 6 ਵਾਰਦਾਤਾਂ ਅਸੀਂ ਟ੍ਰੇਸ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਜਿਦੇ ਵਿੱਚ ਅੰਮ੍ਰਿਤਸਰ ਰੂਰਲ ਅਤੇ ਤਰਨਤਾਰਾ ਦੀ ਵਾਰਦਾਤ ਵੀ ਜਿਹੜੀ ਸ਼ਾਮਲ ਹੈ ਕੋਲ ਰਿਕਵਰੀ ਜਿਹੜੀ ਇਹਨਾਂ ਕੋਲੋਂ ਹੋਈ ਹੈ ਇਹਨਾਂ ਵਿਅਕਤੀਆਂ ਕੋਲੋਂ ਇਹਨਾਂ ਕੋਲੋਂ ਇੱਕ ਪਿਸਟਲ 32 ਬੋਰ ਸਮੇਤ ਦੋ ਜ਼ਿੰਦਾ ਰਾਊਂਡ ਇੱਕ ਇੱਕ ਟੋਇਪਿਸਟਲ ਜਿਹੜਾ ਹੈਗਾ ਨਾਲ ਰਿਕਵਰ ਹੋਇਆ ਜਿਹਨੂੰ ਇਹ ਵਾਰਦਾਤ ਦੇ ਵਿੱਚ ਨਾਲ ਯੂਜ਼ ਕਰਦੇ ਸੀਗੇ ਇਹਨਾਂ ਪਾਸੋਂ ਇੱਕ ਮੋਟਰਸਾਈਕਲ ਸੀਡੀ ਡੀਲਕਸ ਇੱਕ ਬੁਲੇਟ ਮੋਟਰਸਾਈਕਲ ਇੱਕ ਸਪਲੈਂਡਰ ਮੋਟਰਸਾਈਕਲ ਇਹ ਵੀ ਰਿਕਵਰ ਹੋਏ ਨੇ ਵਾਰਦਾਤ ਦੇ ਵਿੱਚ ਜਿਹੜੇ ਇਹਨਾਂ ਨੇ ਚੁੱਕੇ ਹੋਏ ਫੋਨ ਮੋਟੋਰੋਲਾ ਦੇ ਰੈਡਮੀ ਦੇ ਜਿਹੜੇ ਫੋਨ ਸੇ ਉਹ ਰਿਕਵਰ ਹੋਏ ਨੇ ਜਿਹੜਾ ਨਜਾਇਜ਼ ਪਿਸਟਲ ਹੈ ਜੀ ਜੈ ਜਿਹੋ ਜਿਹੇ ਬੰਦੇ ਕੋ ਕਿੱਥੋਂ ਆਉਂਦਾ ਇਹ ਸਰ ਕੀ ਗਰੁੱਪ ਨਾਲ ਕੰਮ ਕਰਦੇ ਕਿ ਜਿਵੇਂ ਵੈਸੇ ਕਈ ਇਹਨਾਂ ਦਾ ਆਪਣਾ ਹੀ ਗਰੁੱਪ ਹੈ ਜੀ ਇਹ ਆਪਣਾ ਹੀ ਇਹਨਾਂ ਨੇ ਇਸ ਲੁੱਟਖੋ ਵਾਲਾ ਗਰੁੱਪ ਕ੍ਰੀਏਟ ਕੀਤਾ ਪੰਜ ਬੰਦੇ ਤੇ ਇਨਵੋਲ ਸੀਗੇ ਤੇ ਬਾਕੀ ਇਹਨਾਂ ਦੀ ਹੋਰ ਤਪੀਸ਼ ਅਗੇ ਵਧਾਰੇ ਆ ਕਿ ਇਹਨਾਂ ਦੇ ਜੇ ਹੋਰ ਵੀ ਕੋਈ ਸਾਥੀ ਹੋਣਗੇ ਜਾਂ ਕਿਸੇ ਨੇ ਇਹਨਾਂ ਦਾ ਸਾਥ ਦਿੱਤਾ ਹੋਏਗਾ ਤੇ ਉਹਨੂੰ ਵੀ ਅਸੀਂ ਇਨਵੋਲ ਕਰਾਂਗੇ ਇਹ तकरीबन तकरीबन ਸਾਰੇ ਅਮਰਸਰ ਜ਼ਿਲ੍ਹੇ ਨਾਲ ਸੰਬੰਧਿਤ ਸਾਰੀ ਸਟ੍ਰੈਟਜੀ ਇਹਨਾਂ ਦੀ ਕਿ ਇਹਦੇ ਸਾਰ ਅਮਰਸਰ ਜ਼ਿਲ੍ਹੇ ਛੱਡ ਕੇ ਦੂਸਰੇ ਜ਼ਿਲ੍ਹੇ ਜਾ ਕੇ ਇਸ ਤਿਹੇ ਦਾ ਕੰਮ ਜੀ ਸਟ੍ਰੈਟਜੀ ਦੇ ਵਿੱਚ ਇਹ ਸੱਚਤ ਨਹੀਂ ਅਮਰਸਰ ਜ਼ਿਲ੍ਹੇ ਦੇ ਵਿੱਚ ਇਹਨਾਂ ਨੇ ਜੰਡੇ ਵਾਲੇ ਵੀ ਵਰਦਤਾਂ ਕੀਤੀਆਂ ਬਿਆਸ ਵੀ ਕੀਤੀ ਤੇ ਤਰਨਤਾਰਨ ਵੀ ਕੀਤੀ ਬਾਅਦ ਸਿਟੀ ਆਪਣਾ ਨਾਲ ਹੀ ਨਾਲ ਲੱਗਦਾ ਜ਼ਿਲ੍ਹਾ ਰਾਤ ਦੇ ਸਮੇਂ ਇਹ ਵਰਦਤ ਕਰਦੇ ਸੀਗੇ ਇੱਕ ਵਾਰੀ ਵਾਰਦਾਤ ਹੋ ਗਈ ਦੂਜੀ ਵਾਰ ਫਿਰ ਕਰਜ ਹੌਸਲਾ ਵਧ ਗਿਆ ਪਰ ਸਾਡੀ ਪੁਲਿਸ ਜਿਹੜੀ ਹੈ ਇਹਨਾਂ ਦੇ ਅਗਲਾ ਲਗਾਤਾਰ ਇਹਨਾਂ ਦੇ ਪਿੱਛੇ ਲੱਗੀ ਹੋਈ ਸੀਗੀ ਜਿਹੜਾ ਅਸਲਾ ਰਿਕਵਰ ਹੋਇਆ ਜੀ ਪਤਾ ਲੱਗਾ ਕਿਥੋਂ ਲੈ ਕੇ ਆਏ ਸੀ ਜੀ ਅਸਲਾ ਰਿਕਵਰ ਜਿਹੜਾ ਹੋਇਆ ਅ ਅਜੇ ਉਹਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਜਲਦੀ ਜਦੋਂ ਸਾਨੂੰ ਲੀਡ ਮਿਲੇਗੀ ਅਸੀਂ ਤੁਹਾਨੂੰ ਉਹਦੇ ਬਾਰੇ ਡਿਟੇਲ ਦੱਸਾਂਗੇ ਹਾਂਜੀ ਏਜ ਇਹ 20 ਤੋਂ 25 ਸਾਲ ਜਿਹੜੀ ਯੰਗਸਟਰ ਜਿਹੜੀ ਇਹਦੇ ਉਸੇ ਏਜ ਗਰੁੱਪ ਦੇ ਵਿੱਚ ਫਾਲੋ ਕਰਦੇ ਹਾਂ ਜਾਂਚ ਦੇ ਨਤੀਜੇ ਇਹ ਚੱਲਿਆ ਜੀ ਕਿੰਨੀਆਂ ਕੁ ਡਕੈਟੀਆਂ ਹੁੰਦਾ ਹੈ ਕਾ ਆਪਣੇ ਜ਼ਿਲ੍ਹੇ ਸ ਵਿੱਚ ਜੀ 6 ਵਾਰ ਨੇ ਇਸ ਤੋਂ ਇਲਾਵਾ ਵੀ ਜੇਕਰ ਕੋਈ ਹੋਏਗੀ ਤਾਂ ਉਹ ਵੀ ਅਸੀਂ ਨਾ ਫੜ ਦਾਂਗੇ ਹਾਂਜੀ ਮੈਂ ਤਾਂ ਜੋ ਸਾਰੇ ਵਾਰਦਾਤ ਵਿੱਚ ਇਨਵੋਲ ਹੁੰਦੇ ਆ ਸਾਰੇ ਵਾਰਦਾਤ ਵਿੱਚ ਆਉਂਦੇ ਸੀ ਸਾਰੇ ਹੀ ਇਨਵੋਲ ਹੈਗੇ ਸਾਰੇ ਹੀ ਮੇਨ ਆ ਜੀ ਸਰ ਇਹ ਨਸ਼ਾ ਪੱਤੇ ਕਰਕੇ ਕਰਦੇ ਸੀ ਜਾਂ ਕੋਈ ਪੈਸੇ ਕਰ ਇਹ ਮੈਟਰ ਆਫ ਇਨਵੈਸਟੀਗੇਸ਼ਨ ਆ ਜੀ ਇਹ ਗ੍ਰਫਤਾਰੀ ਤੇ ਜੀ ਸਿਟੀ ਸਿਵਲ ਲਾਈਨ ਪੁਲਿਸ ਸਟੇਸ਼ਨ ਵਾਲਿਆਂ ਨੇ ਕੀਤੀ ਹੈ ਇਹਨਾਂ ਦੀ ਜਦੋਂ ਇਹਨਾਂ ਨੂੰ ਫੜਿਆ ਗਿਆ ਹੈ ਫੇਅਰ ਦੇ ਵਿੱਚ